ਜੀ ਨੂੰ ਜੈ ਮਸੀਹ, ਮੰਮਾ ਜੀ ਨੂੰ, ਸਾਰੀ ਕਲੀਸਿਆ ਨੂੰ ਜੈ ਮਸੀਹ ਦੀ ਮੇਰੇ ਵੱਲੋਂ ਔਰ ਮੇਰੇ ਪਤੀ ਦੇ ਵੱਲੋਂ। ਪਾਪਾ ਜੀ, ਅਸੀਂ ਇੱਕ ਸਾਲ ਤੋਂ ਮਹਾਂ ਅਭਿਸ਼ੇਕ ਦੇ ਵਿੱਚ ਹਾਂ ਔਰ ਪਾਪਾ ਜੀ, ਜਦੋਂ ਅਸੀਂ ਭਵਨ ਦੇ ਵਿੱਚ ਤੁਹਾਨੂੰ ਪਹਿਲੀ ਵਾਰ ਮਿਲੇ ਤੇ ਤੁਸੀਂ ਕਿਹਾ ਸੀ ਕਿ ਸੱਤ ਸੰਡੇ ਲਗਾਤਾਰ ਆਓ ਤੁਸੀਂ। ਜਦੋਂ ਅਸੀਂ ਲ- ਲਗਾਤਾਰ ਸੱਤ ਸੰਡੇ ਆਉਣ ਦੀ ਕੀਤੀ ਤਾਂ ਤਿੰਨ ਲ- ਲਗਾਤਾਰ ਅਸੀਂ ਸੰਡੇ ਆਏ ਤਾਂ ਚੌਥੇ ਸੰਡੇ ਸ਼ੈਤਾਨ ਨੇ ਮੇਰੇ ਪਤੀ ਨੂੰ ਡੇਗ ਲਿਆ ਸੀ ਪਾਪਾ ਜੀ। ਔਰ ਪਾਪਾ ਜੀ, ਟੀ ਐਲ ਸੀ ਵੱਧ ਗਈ ਸੀ ਪਾਪਾ ਜੀ, ਇੱਕ ਲੱਖ ਸੱਤਰ ਹਜ਼ਾਰ ਤੇ ਹੋ ਗਈ ਸੀ।
ਸੁਣੋ।
ਔਰ ਪਾਪਾ ਜੀ, ਅਸੀਂ ਪਿੰਡੋਂ ਇਲਾਜ ਕਰਵਾਉਂਦੇ ਰਹੇ ਔਰ ਪਾਪਾ ਜੀ, ਐਚ ਪੀ ਵੀ ਘਟ ਗਿਆ, ਚਾਰ ਗ੍ਰਾਮ ਤੇ ਆ ਗਿਆ। ਔਰ ਪਾਪਾ ਜੀ, ਜਦੋਂ ਅਸੀਂ ਐਚ ਪੀ ਵਧਾਉਂਦੇ ਸੀ ਤਾਂ ਟੀ ਐਲ ਸੀ ਵੱਧਦੀ ਸੀ, ਜੇ ਟੀ ਐਲ ਸੀ ਘਟਾਉਂਦੇ ਸੀ ਤਾਂ ਐਚ ਪੀ ਘਟ ਜਾਂਦਾ ਸੀ। ਔਰ ਪਾਪਾ ਜੀ, ਫੇਰ ਤੁਹਾਨੂੰ ਅਸੀਂ ਮੈਸੇਜ ਕੀਤਾ ਪਾਪਾ ਜੀ, ਤੁਸੀਂ ਕਿਹਾ ਸ਼ੈਤਾਨ ਦਾ ਚੱਕਰ ਆ, ਚਿੰਤਾ ਨਾ ਕਰ ਬੇਟੀ, ਪ੍ਰਭੂ ਨਾਲ ਹੈ। ਔਰ ਪਾਪਾ ਜੀ, ਫੇਰ ਅਸੀਂ ਭਵਨ ਦੇ ਵਿੱਚ ਆਏ। ਪਾਪਾ ਜੀ, ਜਦੋਂ ਅਸੀਂ ਲਗਾਤਾਰ ਦੁਆ ਪ੍ਰਾਰਥਨਾ ਕਰਾਉਂਦੇ ਰਹੇ ਤਾਂ ਪਾਪਾ ਜੀ, ਫੇਰ ਅਸੀਂ ਆਉਣ ਦੀ ਕੀਤੀ, ਪਾਪਾ ਜੀ, ਫੇਰ ਸ਼ੈਤਾਨ ਨੇ ਡੇਗ ਲਿਆ। ਔਰ ਪਾਪਾ ਜੀ, ਫੇਰ ਸਾਨੂੰ ਅਸੀਂ ਸਰਸੇ ਐਡਮਿਟ ਕਰਵਾਇਆ ਔਰ ਪਾਪਾ ਜੀ, ਸਰਸੇ ਵਾਲਿਆਂ ਨੇ ਬਲੱਡ ਕੈਂਸਰ ਕਰਾਰ ਕੀਤਾ। ਔਰ ਪਾਪਾ ਜੀ, ਉੱਥੋਂ ਸਾਨੂੰ ਜਵਾਬ ਦੇ ਦਿੱਤਾ ਔਰ ਕਹਿੰਦੇ ਕੈਂਸਰ ਇਹਨਾਂ ਨੂੰ ਹੈਗੀ ਆ, ਤੁਸੀਂ ਹਿਸਾਰ ਲੈ ਕੇ ਜਾਓ। ਔਰ ਪਾਪਾ ਜੀ, ਹਿਸਾਰ ਦੇ ਬਜਾਏ ਅਸੀਂ ਫਾਜ਼ਿਲਕਾ ਲੈ ਕੇ ਗਏ। ਪਾਪਾ ਜੀ, ਉੱਥੋਂ ਇੱਕ ਮਹੀਨਾ ਟਰੀਟਮੈਂਟ ਚੱਲਦਾ ਰਿਹਾ। ਪਾਪਾ ਜੀ, ਸਿਹਤ ਤਾਂ ਇਹਨਾਂ ਦੀ ਠੀਕ ਹੋ ਗਈ। ਟੀ ਐਲ ਸੀ ਦਾ ਜਦੋਂ ਦੁਬਾਰੇ ਅਟੈਕ ਹੋਇਆ, ਤਿੰਨ ਲੱਖ ਤੇ ਪਹੁੰਚ ਗਈ ਪਾਪਾ ਜੀ। ਔਰ ਉਸ ਤੋਂ ਬਾਅਦ ਪਾਪਾ ਜੀ, ਤੁਹਾਨੂੰ ਅਸੀਂ ਮੈਸੇਜ ਕੀਤਾ, ਤੁਸੀਂ ਕਿਹਾ ਵੀ ਭਵਨ ਦੇ ਵਿੱਚ ਲੈ ਕੇ ਆਓ। ਔਰ ਪਾਪਾ ਜੀ, ਜਦੋਂ ਅਸੀਂ ਭਵਨ ਦੇ ਵਿੱਚ ਇਹਨਾਂ ਨੂੰ ਲੈ ਕੇ ਆਉਣ ਦੀ ਕੀਤੀ ਤਾਂ ਪਾਪਾ ਜੀ, ਮੂਧੇ ਡਿੱਗ ਪੈਂਦੇ ਸੀ ਤੁਰਦੇ ਤੁਰਦੇ। ਔਰ ਪਾਪਾ ਜੀ, ਫੇਰ ਤੁਹਾਨੂੰ ਅਸੀਂ ਮੈਸੇਜ ਕੀਤਾ, ਤੁਸੀਂ ਕਿਹਾ ਵੀ ਡਾਕਟਰਾਂ ਨਾਲ ਵੀ ਕੰਟੈਕਟ ਰੱਖੋ, ਕੋਈ ਨਹੀਂ, ਤੁਸੀਂ ਇੱਕ ਵਾਰੀ ਐਡਮਿਟ ਕਰਵਾਓ ਇਹਨਾਂ ਨੂੰ। ਜਦੋਂ ਅਸੀਂ ਐਡਮਿਟ ਬਠਿੰਡੇ ਲੈ ਕੇ ਗਏ ਪਾਪਾ ਜੀ, ਉਹਨਾਂ ਨੇ ਵੀ ਬੋਨ ਮੈਰੋ ਦੀ ਰਿਪੋਰਟ ਕੀਤੀ ਪਾਪਾ ਜੀ, ਉਹਦੇ ਵਿੱਚ ਵੀ ਇੱਕ ਬਲੱਡ ਕੈਂਸਰ ਹੀ ਆਇਆ ਇਹਨਾਂ ਨੂੰ। ਔਰ ਪਾਪਾ ਜੀ
ਵੱਡੇ ਛੋਟੇ ਸਾਰੇ ਟੈਸਟ ਹੋਏ, ਉਹਨਾਂ ਸਾਰਿਆਂ 'ਚ ਬਲੱਡ ਕੈਂਸਰ।
ਹਾਂਜੀ।
ਪਰ ਜਦੋਂ ਤੁਸੀਂ ਪਹਿਲੀ ਵਾਰ ਭਵਨ 'ਚ ਆਏ ਸੀ, ਕਿਉਂ ਆਏ ਸੀ?
ਪਾਪਾ ਜੀ, ਬੱਚਾ ਹੈ ਨਹੀਂ ਸੀ ਸਾਡੇ। ਅਸੀਂ ਚਾਰ ਸਾਲਾਂ ਤੋਂ।
ਹਾਂ, ਸੁਣੋ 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 ਸੁਣੋ, ਇਹਨਾਂ ਦੇ ਦਸ ਸਾਲਾਂ ਤੋਂ ਬੇਬੀ ਨਹੀਂ ਆਏ ਇਹ ਬੇਬੀ ਵਾਸਤੇ, ਔਰ ਇਹਨਾਂ ਦੇ ਪਤੀ ਨਹੀਂ ਪ੍ਰਭੂ ਨੂੰ ਮੰਨਦੇ ਸੀ। ਆਏ ਜਦੋਂ ਇਸ ਬੀਬੀ ਦੇ ਅੰਦਰੋਂ ਦੁਸ਼ਟ ਆਤਮਾ ਨਿਕਲਿਆ, ਉਹਨੇ ਕਿਹਾ ਮੈਂ ਹੀ ਸਾਰਾ ਕੁਝ ਕੀਤਾ ਔਰ ਮੈਂ ਹੀ ਇਹਨਾਂ ਦੇ ਪਿੱਛੇ ਆ ਔਰ ਇਹਨਾਂ ਨੂੰ ਖਤਮ ਕਰਨਾ ਸੀ ਅਗਰ ਨਾ ਆਉਂਦੇ, ਔਰ ਇਹਨਾਂ ਨੂੰ ਖਤਮ ਕਰਨਾ। ਤੇ ਇਹਨਾਂ ਨੂੰ ਕਿਹਾ ਮੈਂ ਕਿ ਤੁਸੀਂ ਚਿੰਤਾ ਨਾ ਕਰੋ, ਪਰਮੇਸ਼ਵਰ ਬੱਚਾ ਤੇ ਤੁਹਾਨੂੰ ਦੇਣਾ ਹੀ ਆ ਉਹਨੇ, ਪਰ ਉਹਦੀ ਵੱਡੀ ਯੋਜਨਾ ਜਿਹੜਾ ਤੁਹਾਨੂੰ ਇੱਥੇ ਲੈ ਕੇ ਆਇਆ ਹਰਿਆਣੇ ਤੋਂ, ਤੇ ਤੁਸੀਂ ਹੁਣ ਬਣੇ ਰਹਿਣਾ ਮਹਾਸਾਮਰਥ ਦੇ ਅੰਦਰ, ਚਿੰਤਾ ਨਾ ਕਰਿਓ। ਇਹਨੇ ਤੁਹਾਨੂੰ ਤੰਗ ਕਰਨ ਦੀ ਕੋਸ਼ਿਸ਼ ਕਰਨੀ ਹੈ ਹੋਰ, ਕਿਉਂਕਿ ਮਹਾਸਾਮਰਥ ਵੱਲ ਇਹ ਵੇਖਿਆ ਹੈ ਕਿ ਜਿੰਨੇ ਵੀ ਪੈਰ ਪੱਟਿਆ, ਸ਼ੈਤਾਨ ਜਿਹੜਾ ਪੀੜ੍ਹੀਆਂ ਤੋਂ ਖਾਂਦਾ ਆ ਰਿਹਾ, ਉਹਨੇ ਉਹਨੂੰ ਹੋਰ ਜਕੜਨ ਦੀ ਕੋਸ਼ਿਸ਼ ਕੀਤੀ। ਪਰ ਜਿਹੜੇ ਸ਼ਬਦ ਤੇ ਵਿਸ਼ਵਾਸ ਕਰਕੇ, ਕਿ ਕੁਝ ਲੋਕ ਮੈਨੂੰ ਮਿਲਦੇ ਬੋਲਦੇ ਆ, ਹੁਣ ਭਾਵੇਂ ਮਰੇ ਭਾਵੇਂ ਜੀਏ, ਹੁਣ ਅਸੀਂ ਮਹਾ ਸਾਮਰਥ ਹੀ ਰਹਿਣਾ। ਬਸ ਉਹਨਾਂ ਨੇ ਜੀਵਨ ਪਾ ਲਿਆ, ਜੀਵਨ। ਇਹ ਬੀਬੀ ਦੇ ਸ਼ਬਦ ਕੀ ਸਨ? ਅੱਜ ਵੀ ਤੁਸੀਂ ਰਿਕਾਰਡਿੰਗ ਸੁਣੋਗੇ ਉਹਦੇ ਚ ਨੰਬਰ ਤੇ ਇਹੀ ਸ਼ਬਦ ਕਿ ਨਹੀਂ ਪਾਪਾ ਜੀ, ਮੈਨੂੰ ਪਤਾ ਜਦੋਂ ਤੁਸੀਂ ਪ੍ਰੇਅਰ ਕੀਤੀ ਮੇਰੇ ਪਤੀ ਨੂੰ ਕੁਝ ਨਹੀਂ ਹੋਣਾ, ਮੈਂ ਇੱਥੇ ਹੀ ਗਵਾਹੀ ਦੇ ਨਾਲ ਆਉਣਾ, ਮੈਨੂੰ ਪਤਾ ਜੀ ਕੋਈ ਕੈਂਸਰ ਨਹੀਂ ਹੈ, ਠੀਕ ਹੋ ਜਾਣਾ, ਬਸ ਤੁਸੀਂ ਪ੍ਰੇਅਰ ਕਰੋ। ਦੇਖੋ ਆਏ ਕਾਹਦੇ ਲਈ? ਬੱਚੇ ਲਈ। ਦੁਸ਼ਟ ਆਤਮਾ ਜ਼ਾਹਰ ਹੋਈ, ਉਸ ਤੋਂ ਬਾਅਦ ਇਹਨਾਂ ਨੇ ਆਉਣਾ ਸ਼ੁਰੂ ਕੀਤਾ ਤੇ ਮਾਰਨਾ ਉਹਨੇ ਕਿਹਨੂੰ ਸੀ? ਪਤੀ ਨੂੰ। ਅਗਰ ਨਾ ਆਏ ਹੁੰਦੇ ਤੇ ਅੱਜ ਇਹ ਜਿਉਂਦਾ ਖੜਾ ਨਹੀਂ ਸੀ ਹੋਣਾ, ਕਿਉਂਕਿ ਦੁਸ਼ਟ ਆਤਮਾ ਅੰਦਰ ਅੰਦਰ ਜਦੋਂ ਖਾਂਦੀ ਹੈ ਉਹ ਇਦਾਂ ਹੀ ਖਤਮ ਕਰਦੀ ਜਾਂਦੀ ਲੋਕਾਂ ਨੂੰ। ਇਹ ਆਪਾਂ ਸੁਣਿਆ ਇੱਥੇ ਹੀ, ਤਾਂ ਸੇਮ ਇਹਨਾਂ ਦੇ ਨਾਲ ਹੋਇਆ। ਪਰ ਸ਼ਬਦਾਂ ਦੇ ਅੰਦਰ ਬਣੇ ਰਹਿਣ ਕਰਕੇ ਇਹਨੂੰ ਹਰ ਹਦਾਇਤ ਪਤਾ ਤੁਹਾਨੂੰ ਦੱਸੇਗੀ ਇਹ ਬੀਬੀ ਕਿ ਉਹ ਹਦਾਇਤਾਂ ਦੇ ਅੰਦਰ ਰਹਿ ਕੇ ਇਹ ਨਹੀਂ ਹੁਣ ਸੋਚਿਆ ਕਿ ਵੱਡੀ ਪ੍ਰੋਬਲਮ ਆ ਗਈ ਹੈ ਤੇ ਹੁਣ ਆ ਵੀ ਕਰ ਲਓ, ਆ ਵੀ ਕਰ ਲਓ, ਫਲਾਨਾ ਦੱਸਦਾ ਉਹ ਨਹੀਂ, ਇੱਕੋ ਹੀ ਗੱਲ ਆ ਕਿ ਕੁਛ ਨਹੀਂ ਏਦਾਂ ਕੀਤਾ, ਸਿਰਫ ਮਹਾ ਸਾਮਰਥ ਤੇ ਵਿਸ਼ਵਾਸ ਕੀਤਾ, ਬੋਲੇ ਗਏ ਸ਼ਬਦਾਂ ਤੇ ਵਿਸ਼ਵਾਸ ਕੀਤਾ। ਔਰ ਇੱਕ ਦਿਨ ਥੋੜਾ ਗਲਤੀ ਹੋਈ, ਕੋਈ ਦੇ ਗਿਆ ਬਲੱਡ, ਉਹ ਸਗੋਂ ਦੇਣ ਦੀ ਬਜਾਏ ਹੋਰ ਘਟ ਗਏ, ਸੈੱਲ ਘਟਣ ਲੱਗੇ ਸੀ।
ਹਾਂਜੀ ਪਾਪਾ ਜੀ।
ਮੈਂ ਇਹਨਾਂ ਨੂੰ ਕਿਹਾ ਤੁਸੀਂ ਬਲੱਡ ਕਿੰਨੇ ਦਿੱਤਾ? ਇਹਨਾਂ ਨੇ ਦੱਸਿਆ ਮੈਨੂੰ, ਰਹਿਣ ਦਿਓ, ਆਪਾਂ ਨੂੰ ਦੱਸਣ ਦੀ ਲੋੜ ਨਹੀਂ, ਝੱਗਾ ਚੁੱਕਾਂਗੇ ਆਪਣੇ ਢਿੱਡ ਨੰਗਾ ਹੋਣਾ। ਤੋ ਇੱਕ ਦੇ ਕੇ ਗਿਆ ਬਲੱਡ, ਉਲਟਾ ਇਹਨਾਂ ਨੇ ਤੇ ਕਿਹਾ ਕਿ ਚਲੋ ਰੱਬ ਦੇ ਬੰਦੇ ਆ ਤੇ ਬਲੱਡ ਦੇ ਕੇ ਜਾਣਗੇ ਤੇ ਸਗੋਂ ਹੋਰ ਵਧੂਗਾ, ਉਹ ਵਧਣ ਦੀ ਬਜਾਏ ਘਟ ਗਿਆ। ਮੈਂ ਕਿਹਾ ਬੀਬੀ ਹੁਣ ਨਾ ਡਿਸਆਨਰ ਕਰੀ ਮਹਾਂ ਸਾਮਰਥ ਦਾ, ਮੇਰਾ ਪਰਮੇਸ਼ਰ ਸਭ ਕੁਝ ਕਰੂਗਾ, ਤੂੰ ਚਿੰਤਾ ਨਾ ਕਰ। ਇਹ ਸ਼ਬਦ ਜਿਹੜੇ ਬੋਲੇ ਜਾ ਰਹੇ ਆ, ਮੈਂ ਅਕਸਰ ਹੀ ਦੱਸਦਾ, ਮੈਂ ਆਲੂ ਵੇਚਦਾ ਥੋੜੀ ਆਇਆ, ਸਭ ਕੁਝ ਉਹਨੇ ਤਿਆਰੀ ਕਰਾਈ ਹੈ, ਪਹਿਲਾਂ ਸਵਰਗ ਤੋਂ ਡਿਜ਼ਾਈਨ ਹੋਇਆ ਤੁਹਾਡਾ ਮੇਰਾ, ਔਰ ਤੁਸੀਂ ਵੀ ਏਦਾਂ ਹੀ ਨਹੀਂ ਆ ਗਏ, ਸੋਚ ਕੇ ਦੇਖਿਓ। ਪਰਮੇਸ਼ਵਰ ਲੈ ਕੇ ਆਇਆ ਤੁਹਾਨੂੰ, ਕਿਉਂਕਿ ਉਹਨੂੰ ਪਤਾ ਸੀ ਕਿ ਹੁਣ ਇਹਨਾਂ ਦੀ ਜ਼ਿੰਦਗੀ ਦੇ ਅੰਦਰ ਉਹ ਸ਼ਬਦ ਪੂਰਾ ਕਰਨਾ ਆ।
ਹਾਲੇਲੂਇਆ।
ਔਰ ਲਗਾਤਾਰ ਪ੍ਰੇਅਰ ਹੁੰਦੀ ਰਹੀ, ਵੀਡੀਓ ਕਾਲ ਤੇ ਵੀ ਪ੍ਰੇਅਰ ਹੁੰਦੀ ਰਹੀ ਹੈ।
ਯੈਸ ਪਾਪਾ ਜੀ।
ਕਿਉਂਕਿ ਮੈਂ ਇਦਾਂ ਹੀ ਨਹੀਂਗਾ ਆਪਣਾ ਪਰਿਵਾਰ ਕਿਹਾ ਤੇ ਸ਼ਬਦਾਂ ਤੇ ਵਿਸ਼ਵਾਸ ਕਰਦੇ ਆ ਤੁਸੀਂ। ਕੁਝ ਲੋਕ ਕਹਿੰਦੇ ਨਹੀਂ ਤੁਸੀਂ ਉੱਥੇ ਆ ਕੇ ਕਰੋ, ਮੈਂ ਕਿਹਾ ਭਰਾਵਾ ਸਮਝੋ ਅਮਰੀਕਾ ਨਿਆਣੇ ਹੋ ਰਹੇ ਆ, ਤੇ ਸ਼ਬਦ ਬੋਲਿਆ ਜਾ ਰਿਹਾ, ਤੂੰ ਕੰਨ ਨੂੰ ਫੋਨ ਲਾ ਬਸ। ਪ੍ਰੇਅਰ ਹੁੰਦੀ ਰਹੀ। ਅੱਜ ਉਹ ਸਾਰੀਆਂ ਰਿਪੋਰਟਾਂ ਕਿਹੜੇ ਹਸਪੀਟਲ ਦੀਆਂ ਆਈਆਂ ਹੋਈਆਂ? ਕੀ ਹੈ ਉਹਦਾ ਨਾਮ ਉੱਪਰ ਜਿਹੜਾ ਸਕੈਨਿੰਗ ਸੈਂਟਰ ਕੀ ਹੈ?
ਸੰਜੀ Punjab Cancer Care and Multi Specialist Hospital.
Punjab. ਇਹ ਬਠਿੰਡੇ ਹੈ ਕਿ ਉਹ ਇਹ ਉਹ ਹਸਪੀਟਲ ਹੈ ਮੈਨੂੰ ਲੱਗਦਾ ਜਿੱਥੇ ਬਾਦਲ ਸਾਹਿਬ ਨੇ ਆਪਣੀ ਸਰਕਾਰ ਹੁੰਦਿਆਂ ਕੈਂਸਰ ਦਾ ਇਲਾਜ ਕਰਨ ਵਾਲੇ, ਚੈੱਕ ਕਰਨ ਵਾਲੇ ਬੈਸਟ ਡਾਕਟਰ ਰੱਖੇ ਆ, ਉਹੀ ਹੈ।
ਹਾਂਜੀ ਸਰ, ਬਠਿੰਡਾ ਹਸਪੀਟਲ ਹੈ ਜੀ। ਔਰ ਇਹ ਔਰ ਇਹ ਪੂਰਾ staff M D cancer specialist doctor team ਬੈਠਦੀ ਹੈ,
ਅੱਛਾ, ਜਿਨ੍ਹਾਂ ਨੇ ਇਹਨਾਂ ਨੂੰ ਚੈੱਕ ਕੀਤਾ, ਪਹਿਲਾਂ ਇਲਾਜ ਕੀਤਾ, ਐਡਮਿਟ ਕੀਤਾ ਉੱਥੇ,
ਜਿਨ੍ਹਾਂ ਦੇ ਦੁਆਰਾ ਜਿਨ੍ਹਾਂ ਦੇ ਦੁਆਰਾ ਇਹਨਾਂ ਸਭ ਰਿਪੋਰਟਾਂ 'ਚ ਡਾਇਗਨੋਸ ਹੋਇਆ।
ਸਭ ਰਿਪੋਰਟਾਂ। ਅੱਛਾ,
ਔਰ ਉਸ ਤੋਂ ਬਾਅਦ ਜਿੱਦਾਂ ਪੋਜ਼ਿਟਿਵ ਰਿਪੋਰਟਸ ਔਰ ਨੈਗੇਟਿਵ ਦੋਨੋਂ ਲੈ ਕੇ ਆਏ ਆ ਪਰਿਵਾਰ ਨਾਲ। ਇਹ ਪਹਿਲਾਂ ਦੀ ਰਿਪੋਰਟ
ਔਰ ਡਾਕਟਰਾਂ ਨੇ ਚੈੱਕ ਕਰਨ ਤੋਂ ਬਾਅਦ ਇਹਨਾਂ ਨੂੰ ਜਵਾਬ ਹੀ ਦਿੱਤਾ ਸੀ ਕਿ ਇਹ ਕੁਝ ਦਿਨਾਂ ਦਾ ਹੀ ਪ੍ਰਾਹੁਣਾ, ਸੇਵਾ ਕਰ ਲਓ ਬਸ। ਪਰ ਅੱਜ ਉਹ ਸ਼ਬਦ ਨੇ, ਜਿਹੜੇ ਸ਼ਬਦ ਤੇ ਇਹ ਖੜੇ ਰਹੇ, ਅੱਜ ਜਿਉਂਦਾ ਵਾਪਸ ਤੁਹਾਡੇ ਮੇਰੇ 'ਚ ਖੜਾ ਕੀਤਾ ਔਰ ਉਹ ਰਿਪੋਰਟ ਬਿਲਕੁਲ ਨਾਰਮਲ ਆ। ਕਿਹੜੇ ਦਿਨ ਦੀ ਆ ਉੱਤੇ ਡੇਟ ਲਿਖੀ ਹੈ?
ਦੋ ਮਾਰਚ ਦੋ ਹਜ਼ਾਰ ਚੌਵੀ।
ਦੋ ਮਾਰਚ ਆ, ਇਸੇ ਮਹੀਨੇ ਦੀ ਹੈ।
ਯੈਸ, ਕੈਂਸਰ ਬਿਲਕੁਲ ਨੈਗੇਟਿਵ ਹੋ ਚੁੱਕਾ ਔਰ ਬਲੱਡ ਦੇ ਅੰਦਰੋਂ
ਹੁਣ ਇਸ ਬੰਦੇ ਨੂੰ ਅਗਰ ਡਾਕਟਰੀ ਭਾਸ਼ਾ ਚਲਾਈਏ ਤੇ ਸੰਭਵ ਹੈ?
ਬਿਲਕੁਲ ਪੋਸੀਬਲ ਨਹੀਂ ਹੈ, ਪਰ ਪੋਸੀਬਲ ਹੋਇਆ ਔਰ ਕੇਵਲ ਮਹਾਸਾਮਰਥ ਦਾ ਕਰਕੇ।
ਨਹੀਂ ਹੋ ਸਕਦਾ। ਸ਼ਬਦ ਅਗਰ ਤੁਹਾਨੂੰ ਪਤਾ ਲੱਗ ਗਿਆ, ਕਿਹਨੂੰ ਕਿਹਨੂੰ ਪਤਾ ਲੱਗ ਗਿਆ ਕਿ ਰੱਬ ਪੂਜਣ ਵਾਲੀ ਚੀਜ਼ ਨਹੀਂ, ਉਹ ਸਮਝਣ ਵਾਲੀ ਚੀਜ਼ ਹੈ। ਸਮਝਣਾ ਕੀ ਹੈ ਕਿ ਉਹ ਸ਼ਬਦ ਦੇ ਦੁਆਰਾ ਕੰਮ ਕਰਦਾ। ਜੇ ਉਹਦਾ ਸ਼ਬਦ ਹੈ ਕਿ ਅੱਜ ਤੋਂ ਬਾਅਦ ਹੁਣ ਪਾਪ ਨਾ ਕਰੀਂ, ਜੇ ਚੰਗਾ ਹੋ ਗਿਆ ਤੇ ਫਿਰ ਪਾਪ ਨਹੀਂ ਕਰਨਾ। ਸ਼ੈਤਾਨ ਨੇ ਤੁਹਾਨੂੰ ਭੂਤ ਬਣਾਉਣ ਦੀ ਕੋਸ਼ਿਸ਼ ਕਰਨੀ ਹੈ। ਇੱਥੇ ਕੀ ਲਿਖਿਆ ਆਪਾਂ ਜਦੋਂ ਪੜ੍ਹਿਆ, ਉਹਦਾ ਇਬਰਾਨੀ ਭਾਸ਼ਾ ਦੇ ਅੰਦਰ ਜਦੋਂ ਅਸੀਂ ਉਹਦਾ ਕੋਡ ਹੈ ਜਿਹੜਾ, ਉਸ ਕੋਡ ਨੂੰ ਡਿਕੋਡ ਕੀਤਾ ਜਦੋਂ ਪੜ੍ਹਦੇ ਹਾਂ, ਟੂ ਬੀ ਹੈਰਲਡ ਕੀ ਲਿਖਿਆ ਉੱਥੇ?
ਦੂਤ ਬਣਨਾ, ਦੂਤ ਬਣਨਾ,
ਕੀ ਬਣਨਾ? ਬੋਲੋ, ਕੀ ਬਣਨਾ?
ਦੂਤ ਬਣਨਾ, ਦੂਤ ਬਣਨਾ, ਦੂਤ ਬਣਨਾ, ਦੂਤ ਬਣਨਾ,
ਬੋਲੋ, ਕੀ ਬਣਨਾ? ਕੀ ਬਣਨਾ? ਦੂਤ। ਕੀ ਕਰਨਾ?
ਦੂਤ
ਬਣਨਾ। ਬੋਲੋ, ਬਣਨਾ।
ਬਣਨਾ, ਬਣਨਾ।
ਦੂਤ ਬਣਾਏ ਨਹੀਂ ਜਾਂਦੇ, ਬਣਨਾ ਪੈਣਾ।
ਯੈਸ।
ਕੀ ਕਰਨਾ ਪੈਣਾ?
ਦੂਤ।
ਦੂਤ ਬਣਨਾ ਪੈਣਾ। ਪਾਪ ਦੇ ਮੌਕੇ ਸ਼ੈਤਾਨ ਨੇ ਸਾਰਿਆਂ ਨੂੰ ਦੇਣੇ ਆ, ਲਾਲਚ ਦੇ, ਚੋਰੀ ਦੇ, ਵਿਭਚਾਰ ਦੇ, ਗੰਦਾ ਵੇਖਣ ਦੇ, ਗੰਦਾ ਬੁਲਵਾਉਣ ਦੇ, ਗੁੱਸਾ ਚੜਾਉਣ ਦੇ, ਕੁੱਟ ਕੁਟਾਪੇ ਦੇ, ਸੜਕਾਂ ਲੜਾਈਆਂ ਤੇ ਲੜਨ ਦੇ, ਮਾਤਾ ਪਿਤਾ ਦੇ ਅਣਆਗਿਆਕਾਰੀ ਦੇ, ਪਤੀ ਪਤਨੀ ਦੇ ਝਗੜੇ ਦੇ।
ਪਰ ਕਿਹਦੇ ਵਰਗੇ ਬਣਨਾ ਪੈਣਾ?
ਦੂਤ ਵਰਗੇ।
ਇੱਕ ਵਾਰੀ ਇੱਕ ਲੜਕੀ ਸੀ ਭਵਨ ਦੇ ਅੰਦਰ, ਉਹ ਸੇਵਾ ਕਰਦੀ ਸੀ ਔਰ ਕਿਸੇ ਸਥਾਨ ਤੇ ਵੱਡੇ ਸ਼ਹਿਰ ਦੇ ਵਿੱਚ ਗਈ ਔਰ ਉਹਨੂੰ ਕਿਸੇ ਲੜਕੇ ਨੇ ਕਿਹਾ ਕਿ ਮੇਰੇ ਫਰੈਂਡ ਬਣਨਾ। ਉਹ ਕਹਿੰਦੀ ਨੋ। ਕਹਿੰਦਾ ਤੁਹਾਡਾ ਫਰੈਂਡ ਹੈ ਕੋਈ? ਕਹਿੰਦੀ ਹਾਂ, Jesus is my best friend.
Hallelujah.
ਤੇ ਜਿਨ੍ਹਾਂ ਦੇ ਪਹਿਲਾਂ ਹੀ ਲਾਲਾਂ ਲਮਕਦੀਆਂ ਕਿ ਮਾੜਾ ਜਿਹਾ ਵੇਖੇ ਸਹੀ ਕੋਈ, ਉਹਦੇ ਘਰ ਤੱਕ ਜਾਣਾ, ਤੇ ਲੈ ਲਓ ਨੰਬਰਦਾਰੀ। ਫਿਰ ਕਾਹਦਾ ਕਾਹਦਾ ਟਾਈਮ ਖਰਾਬ ਕਰ ਰਹੇ ਆਉਣ ਜਾਣ ਦਾ? ਕਾਹਦਾ ਧੋਖਾ ਦੇ ਰਹੇ ਆਪਣੇ ਪਤੀ ਪਤਨੀ ਨੂੰ? ਕਾਹਦਾ ਧੋਖਾ ਦੇ ਰਹੇ ਆਪਣੇ ਮਾਂ-ਬਾਪ ਨੂੰ ਤਾਲੀਆਂ ਮਾਰ ਮਾਰ ਕੇ, ਵਰਸ਼ਿਪ ਕਰਕੇ, ਲੰਗਰ ਵਰਤਾ ਕੇ, ਸੇਵਾ ਕਰਕੇ? ਕੀ ਬਣਨਾ ਪੈਣਾ? ਦੂਤ ਬਣਦੇ ਨਹੀਂ, ਦੂਤ ਬਣਨਾ ਪੈਣਾ। ਕੀ ਕਰਨਾ ਪੈਣਾ?
ਦੂਤ ਬਣਨਾ।
ਕਿਉਂਕਿ ਇਹ ਬਣਨ ਦੀ ਪਾਵਰ ਪਰਮੇਸ਼ਰ ਨੇ ਤੁਹਾਡੇ ਮੇਰੇ ਹੱਥ 'ਚ ਦਿੱਤੀ ਹੈ। ਤੁਸੀਂ ਪਸ਼ੂ ਨਹੀਂ ਗੇ ਕਿ ਤੁਹਾਨੂੰ ਅਗਰ ਕਿੱਲੇ ਨਾਲ ਬੰਨਤਾ ਤੇ ਤੁਸੀਂ ਹੁਣ ਬੰਨੇ ਹੀ ਰਹਿਣਾ ਦਸ ਦਿਨ। ਪਰਮੇਸ਼ਰ ਕਹਿੰਦਾ ਸਿਖਾਵਾਂਗਾ ਤੈਨੂੰ, ਵਿਖਾਵਾਂਗਾ ਰਾਹ, ਮੇਰੀ ਅੱਖੀਆਂ ਤੈਨੂੰ ਵੇਖਣ ਸਦਾ। ਨਾ ਹੋ ਘੋੜਿਆਂ ਖੱਚਰਾਂ ਵਾਂਗਰ ਤੂੰ, ਕਿ ਕੁਛ ਵੀ ਨਹੀਂ ਹੈ ਸਮਝ ਉਹਨਾਂ ਨੂੰ। ਉਹ ਆ ਉਹਨਾਂ ਨੂੰ ਨਹੀਂ ਸਮਝ, ਪਰ ਤੁਹਾਨੂੰ ਦਿੱਤੀ ਹੋਈ ਆ ਸਮਝ। ਤੁਸੀਂ ਬਣਨਾ ਕਿਹਦੇ ਵਰਗੇ? ਦੂਤ ਵਰਗੇ ਬਣਨਾ। ਕੀ ਬਣਨਾ?
ਦੂਤ।
ਤੇ ਦੂਤ ਵਰਗੇ ਕੰਮ ਕਰਨੇ। ਗੁੱਸਾ ਹਰ ਬੰਦੇ ਨੂੰ ਆਉਂਦਾ ਹੈ, ਪਰ ਤੁਸੀਂ ਪਰਮੇਸ਼ਰ ਦੇ ਦੂਤ ਆ, ਤੁਹਾਨੂੰ ਬਣਨਾ ਪੈਣਾ। ਆਪਣੇ ਦਿਲ ਤੇ ਪੱਥਰ, ਆਪਣੀ ਬੇਇੱਜ਼ਤੀ ਸਾਹਮਣੇ ਕਰਾਉਣੀ ਪੈਣੀ ਆ। ਇੱਕੋ ਗੱਲ ਦੱਸ ਕੇ ਜੇ ਪੱਲੇ ਬੰਨ ਲਈ, ਜਦੋਂ ਮੈਂ ਸ਼ੁਰੂ ਕੀਤਾ ਸੇਵਾ ਨੂੰ ਤੇ ਬੜੀਆਂ ਗੱਲਾਂ ਬਾਤਾਂ ਸੁਣਨ ਨੂੰ ਮਿਲੀਆਂ। ਮੇਰੇ ਘਰ ਦੇ ਮੈਨੂੰ ਕਹਿੰਦੇ ਸੀਗੇ ਕਿ ਹੁਣ ਆਪਾਂ ਨਵਾਂ ਤਜਰਬਾ ਕਰਨਾ, ਹੁਣ ਤੇ ਕਾਮਯਾਬੀ ਦਾ ਟਾਈਮ ਹੈ, ਕਿਉਂਕਿ ਮੇਰੇ ਕੈਨੇਡਾ ਤੋਂ ਪੇਪਰ ਆਏ ਹੋਏ ਸਨ, ਸਾਰੇ ਪਰਿਵਾਰ ਸਮੇਤ ਜਾਣਾ।